ਬਾਬਾ ਦੀਪ ਸਿੰਘ ਜੀ ਦਾ ਜਨਮ ਪਿੰਡ ਪਾਹੂਵਿੰਡ ਹੋਇਆ ਹੈ। ਉਹਨਾਂ ਦੇ ਸਨਮਾਨਯੋਗ ਪਿਤਾ ਜੀ ਦਾ ਨਾਮ ਬਾਬਾ ਭਗਤਾ ਜੀ ਜਾਂ ਭਾਈ ਭਗਤਾ ਜੀ ਤੇ ਮਾਤਾ ਦਾ ਨਾਮ ਜਿਉਣੀ ਹੈ। ਸੰਨ 1700 ਨੂੰ ਅੰਮ੍ਰਿਤ ਸੰਚਾਰ ਤੋਂ 1 ਸਾਲ ਬਾਅਦ 18 ਸਾਲ ਦੀ ਉਮਰ ਦੇ ਕਰੀਬ ਬਾਬਾ ਜੀ ਆਪਣੇ ਮਾਤਾ ਪਿਤਾ ਜੀ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਜਾਂਦੇ ਨੇ। ਉੱਥੇ ਬਾਬਾ ਦੀਪ ਸਿੰਘ ਜੀ ਅੰਮ੍ਰਿਤ ਦੀ ਦਾਤ ਲੈਂਦੇ ਨੇ। ਨਾਮ ਰੱਖਿਆ ਜਾਂਦਾ ਹੈ ਦੀਪ ਸਿੰਘ। ਇਹਨਾਂ ਨੇ ਫਿਰ ਗੁਰਬਾਣੀ ਦੀ ਜਿਹੜੀ ਸਿੱਖਿਆ ਹੈ, ਭਾਈ ਸਾਹਿਬ ਭਾਈ ਮਨੀ ਸਿੰਘ ਜੀ ਤੋਂ ਲਈ। ਸਮਾਂ ਆਇਆ, ਮਿਸਲਾਂ ਬਣੀਆਂ ਤੇ ਸ਼ਹੀਦ ਮਸਲ ਜਿਹੜੀ ਹੈ ਸ਼ਹੀਦਾਂ ਦੀ, ਇਹਦੇ ਜਿਹੜੇ ਜਥੇਦਾਰ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਣਦੇ ਆ। ਬਾਬਾ ਦੀਪ ਸਿੰਘ ਤਕਰੀਬਨ 3 ਦਹਾਕਿਆਂ ਤੋਂ ਵੱਧ ਸਮਾਂ, 75 ਸਾਲਾਂ ਵਿੱਚੋਂ 30 ਸਾਲ ਤੋਂ ਵੱਧ ਸਮਾਂ ਬਾਬਾ ਜੀ ਦਮਦਮਾ ਸਾਹਿਬ ਰਹੇ। ਉਹਨਾਂ ਨੇ 4 ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗੁਰਮੁਖੀ ਵਿੱਚ ਲਿਖੇ। ਬਾਬਾ ਬੰਦਾ ਸਿੰਘ ਬਹਾਦਰ ਜੀ ਆਉਂਦੇ ਨੇ ਨੰਦੇੜ ਦੀ ਧਰਤੀ ਤੋਂ। ਜਦੋਂ ਚੱਪੜ ਚਿੜੀ ਦੇ ਮੈਦਾਨ ਵਿੱਚ ਜੰਗ ਹੋਇਆ, ਸਰਹੰਦ ਫਤਿਹ ਹੋਈ ਹੈ, ਤੇ ਬਾਬਾ ਦੀਪ ਸਿੰਘ ਉਸ ਜੰਗ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ ਹੈ। ਰਤਨ ਸਿੰਘ ਭੰਗੂ ਲਿਖਦਾ, ਇਹਨਾਂ ਦਾ ਦੰਦ ਟੁੱਟਦਾ ਹੈ ਸਰਹੰਦ ਪੰਥ ਪ੍ਰਕਾਸ਼ ਵਿੱਚ। ਉਹ ਕਹਿੰਦਾ ਇੱਥੇ ਦੰਦ ਟੁੱਟਦਾ ਹੈ। ਇਸ ਤੋਂ ਬਾਅਦ ਇਹਨਾਂ ਜਿੱਤਾਂ ਨਾਲ ਬਾਬਾ ਦੀਪ ਸਿੰਘ ਨਾਲ ਰਹੇ। 3 ਮਹੀਨੇ ਬਾਬਾ ਦੀਪ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਨਾਲ ਸ਼੍ਰੀ ਅਨੰਦਪੁਰ ਸਾਹਿਬ ਫਿਰ ਦੁਬਾਰਾ ਜਾਂਦੇ। ਉੱਥੇ 3 ਮਹੀਨੇ ਬਾਬਾ ਜੀ ਗੁਰਬਾਣੀ ਦੀ ਕਥਾ ਕਰਦੇ ਤੇ ਇੱਥੇ ਜਿਸ ਵਕਤ ਗੁਰਬਾਣੀ ਦੀ ਕਥਾ ਦਾ ਭੋਗ ਪੈਂਦਾ, ਬਾਬਾ ਬੰਦਾ ਸਿੰਘ ਬਹਾਦਰ ਸੰਗਤ ਵਿੱਚ ਖਲੋਂਦੇ ਆ ਤੇ ਉੱਥੇ ਫਿਰ ਬਾਬਾ ਜੀ ਦਾ ਯੋਗਦਾਨ, ਇਹਨਾਂ ਦੇ ਜੀਵਨ ਦੀ ਉਹ ਉਸਤਤੀ ਕਰਦੇ ਨੇ। ਬਾਬਾ ਦੀਪ ਸਿੰਘ ਖੜੇ ਹੋ ਕੇ ਕਹਿੰਦੇ ਆ, ਨਹੀਂ, ਇਹ ਸਭ ਕੁਝ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਹੈ। ਉੱਥੇ ਅਨੰਦਪੁਰ ਬਾਬਾ ਦੀਪ ਸਿੰਘ ਜੀ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਜਾਂਦਾ। ਸਾਡੇ ਇਤਿਹਾਸ ਨੇ, ਖਿਮਾ ਕਰਿਓ, ਬਹੁਤ ਬੇਇਨਸਾਫੀ ਕੀਤੀ ਉਸ ਸ਼ਖਸੀਅਤ ਦੇ ਨਾਲ। ਮੈਂ ਹੈਰਾਨ ਹੁੰਨਾ, ਬਾਬਾ ਸ਼ਬਦ ਵੀ ਅਸੀਂ ਕਹਿੰਦੇ ਹਾਂ, ਨਾ ਉਹਨੇ ਜਥੇਦਾਰ ਕਹਾਇਆ, ਨਾ ਉਹਨੇ ਭਾਈ ਸਾਹਿਬ ਕਹਾਇਆ, ਨਾ ਉਹ ਸਿੰਘ ਸਾਹਿਬ ਕਹਾਇਆ। ਰਤਨ ਸਿੰਘ ਭੰਗੂ ਇੱਕ ਥਾਂ ਤੇ ਕਹਿੰਦਾ, ਜਦੋਂ ਬੋਲਦਾ ਕਹਿੰਦਾ, ਮੈਂ ਹੂੰ ਉਸੀ ਪੁਰਖ ਕਾ ਦਾਸਾ ਜਿਸਨੇ ਕੀਨੋ ਪੰਥ ਪ੍ਰਕਾਸ਼ਾ।